ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਤਿਉ ਸਿੱਖ ਗੁਰ ਬਿਨ ਮਰ ਜਾਈ। ਝੱਖੜ ਝਾਗੀ ਮੀਂਹ ਵਰਸੈ, ਭੀ ਗੁਰ ਦੇਖਣ ਜਾਈ। ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪੈ ਜਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਉ ਧਰਤੀ ਸ਼ੋਭ ਕਰੇ ਜਲ ਬਰਸੈ, ਤਿਉ ਸਿੱਖ ਗੁਰ ਮਿਲ ਬਿਗਸਾਈ। ਸੇਵਕ ਕਾ ਹੋਏ ਸੇਵਕ ਵਰਤਾ, ਕਰ ਕਰ ਬਿਨਉ ਬੁਲਾਈ। ਨਾਨਕ ਕੀ ਬੇਨੰਤੀ ਹਰ ਪੈ, ਗੁਰ ਮਿਲ ਗੁਰ ਸੁਖ ਪਾਈ। ਨਾਨਕ ਕੀ ਬੇਨੰਤੀ ਹਰ ਪੈ, ਗੁਰ ਮਿਲ ਗੁਰ ਸੁਖ ਪਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ।
waheguru. ਮਾਰੂ ਮਹਲਾ ਤੀਜਾ, ਘਰ ਪਹਿਲਾ। ਜਹਾਂ ਬਾਸਾਲਹਿ ਤਹਾਂ ਬੈਸਾਂ ਸੁਆਮੀ, ਜਹਾਂ ਭੇਜੇ ਤਾਂ ਜਾਵਾਂ। ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾਂ। ਬਾਬਾ, ਬਾਬਾ ਦੇ ਵਸਾਂ ਸੱਚ ਗਾਵਾਂ, ਜਾਂ ਤੇ ਸਹਜੇ ਸਹਿਜ ਸਮਾਵਾਂ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਇਹ ਬਾਣੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 993 ਅੰਗ ਉੱਤੇ ਸੁਸ਼ੋਭਿਤ ਹੈ ਜੀ। ਇਸ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੇ ਇਸੇ ਮਾਰੂ ਰਾਗ ਦੇ ਵਿੱਚ 12 ਸ਼ਬਦ ਸੰਪੂਰਨ ਹੋਏ ਹਨ। ਹੁਣ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਇਹੋ ਜਿਹੇ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਅੱਜ ਸ਼ੁਰੂ ਹੋ ਰਹੀ ਹੈ। ਇਸ ਕਰਕੇ ਸ਼ੁਰੂਆਤ ਦੇ ਵਿੱਚ ਸਤਿਗੁਰੂ ਜੀ ਮੰਗਲਾਚਰਨ ਲਿਖਦੇ ਹਨ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਉਹ waheguru ਇੱਕ ਹੀ ਹੈ ਅਤੇ ਉਹ ਨਿਰੰਤਰ ਵਸ ਰਿਹਾ ਹੈ ਅਤੇ ਸਤਿਗੁਰੂ ਦੀ ਕਿਰਪਾ ਦੁਆਰਾ ਉਸ ਦੀ ਪ੍ਰਾਪਤੀ ਹੁੰਦੀ ਹੈ। ਇਸ ਸ਼ਬਦ ਦੇ ਜੋ ਰਹਾਉ ਦੀਆਂ ਪੰਕਤੀਆਂ ਹਨ, ਪਹਿਲਾਂ ਆਓ ਉਸ ਰਹਾਉ ਦੀਆਂ ਪੰਕਤੀਆਂ ਦੀ ਵਿਚਾਰ ਕਰੀਏ, ਕਿਉਂਕਿ ਸ਼ਬਦ ਦੇ ਵਿੱਚ ਰਹਾਉ ਦੀ ਪੰਕਤੀ ਦੇ ਵਿੱਚ ਸਾਰੇ ਸ਼ਬਦ ਦਾ ਸਾਰ ਹੁੰਦਾ ਹੈ, ਤੱਤ ਹੁੰਦਾ ਹੈ। ਤੋ ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਉਪਦੇਸ਼ ਕਰਦੇ ਹਨ। ਬਾਬਾ ਦੇ ਵਸਾਂ ਸੱਚ ਗਾਵਾਂ। ਬਾਬਾ, ਹੇ waheguru, ਹੇ ਪ੍ਰਭੂ, ਦੇ ਮੈਨੂੰ ਇਹ ਦਾਤ ਦੇ। ਹੇ waheguru, ਮੈਨੂੰ ਇਹ ਦਾਤ ਦੇ। ਵਸਾਂ ਸੱਚ ਗਾਵਾਂ। ਸੱਚ ਉਹ ਸਥਾਨ ਜੋ ਸਦਾ ਰਹਿਣ ਵਾਲਾ ਹੈ, ਇਹੋ ਜਿਹਾ ਸਥਾਨ ਸੱਚ ਗਾਵਾਂ। ਗਾਮ, ਗਾਮ ਪਿੰਡ, ਗਾਉਂ, ਜੋ ਸਦਾ ਰਹਿਣ ਵਾਲਾ ਗਾਉਂ ਹੈ, ਸਦਾ ਰਹਿਣ ਵਾਲਾ ਪਿੰਡ ਹੈ, ਸਦਾ ਰਹਿਣ ਵਾਲਾ ਸਥਾਨ ਹੈ, ਅਰਥਾਤ ਸਾਧ ਸੰਗਤ। ਕਿਰਪਾ ਕਰੋ, ਮੈਨੂੰ ਇਹ ਦਾਤ ਬਖਸ਼ੋ ਕਿ ਮੈਂ ਸਾਧ ਸੰਗਤ ਦੇ ਵਿੱਚ ਸਦਾ ਲਈ ਟਿਕ ਜਾਵਾਂ, ਮੈਂ ਸਾਧ ਸੰਗਤ ਦੇ ਵਿੱਚ ਹੀ ਸਦਾ ਵਸਿਆ ਰਵਾਂ। ਜਾਂ ਤੇ ਸਹਿਜੇ ਸਹਿਜ ਸਮਾਵਾਂ। ਅਤੇ ਸਾਧ ਸੰਗਤ ਦੀ ਬਰਕਤ ਦੇ ਨਾਲ ਮੈਂ ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਵਾਂ। ਮੇਰਾ ਮਨ ਕਦੇ ਵੀ ਨਾ ਡੋਲੇ, ਮੇਰਾ ਮਨ ਸਦਾ waheguru ਤੁਹਾਡੇ ਨਾਲ ਜੁੜਿਆ ਰਵੇ। ਇਸ ਸਾਧ ਸੰਗਤ ਦੀ ਬਰਕਤ ਦੇ ਨਾਲ ਮੈਂ ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਹਾਂ। ਹੇ waheguru, ਮੈਨੂੰ ਇਹੋ ਜਿਹਾ ਸਾਧ ਸੰਗਤ ਦਾ ਵਾਸਾ ਬਖਸ਼ ਦਿਓ, ਕਿਉਂਕਿ ਸਾਧ ਸੰਗਤ ਹੀ ਸਭ ਤੋਂ ਉੱਤਮ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਡਿਠੇ ਸਭੇ ਥਾਂ ਨਹੀਂ ਤੁਧ ਜਿਹਾ। ਡਿਠੇ ਸਭੇ ਥਾਂ ਨਹੀਂ ਤੁਧ ਜਿਹਾ। ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸਾਰੇ ਹੀ ਸਥਾਨ ਦੇਖ ਲਏ, ਸਾਧ ਸੰਗਤ ਵਰਗਾ ਕੋਈ ਵੀ ਸਥਾਨ ਨਹੀਂ ਹੈ। ਡਿਠੇ ਸਭੇ ਥਾਂ, ਸਾਰੇ ਹੀ ਸਥਾਨ ਦੇਖ ਲਏ, ਨਹੀਂ ਤੁਧ ਜਿਹਾ। ਤੁਧ ਸਾਧ ਸੰਗਤ, ਸਾਧ ਸੰਗਤ ਵਰਗਾ ਸਥਾਨ ਕੋਈ ਵੀ ਨਹੀਂ ਹੈ। ਇਸ ਸਾਧ ਸੰਗਤ ਨੂੰ ਬਣਾਇਆ ਕਿਸ ਨੇ ਹੈ? ਬੱਧੋ ਪੁਰਖ ਵਿਧਾਤੇ, ਪੁਰਖ ਜੋ ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਸਾਰੀ ਸ੍ਰਿਸ਼ਟੀ ਦੇ ਵਿੱਚ ਸਮਾਇਆ ਹੋਇਆ, ਵਿਧਾਤੇ ਸਿਰਜਣਹਾਰ। ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਤੈਨੂੰ ਉਸ waheguru ਨੇ, ਉਹ waheguru ਜੋ ਸਾਰੇ ਪਾਸੇ ਹੀ ਸਮਾਇਆ ਹੋਇਆ ਹੈ, ਜੋ ਵਿਧਾਤਾ ਹੈ, ਸਿਰਜਣਹਾਰ ਹੈ, ਉਸਨੇ ਤੈਨੂੰ ਥਾਪਿਆ ਹੈ, ਉਸਨੇ ਤੈਨੂੰ ਬਣਾਇਆ ਹੈ। ਇਸ ਕਰਕੇ ਤੇਰੇ ਵਰਗਾ ਹੋਰ ਕੋਈ ਸਥਾਨ ਨਹੀਂ ਹੈ। ਇਹ ਸਾਧ ਸੰਗਤ ਦੀ ਹੀ ਬਰਕਤ ਹੈ ਜਿਸ ਦੇ ਵਿੱਚ ਆ ਕੇ ਕਿ ਆਤਮਿਕ ਅਡੋਲਤਾ ਮਿਲਦੀ ਹੈ। ਇਸ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਬਾਬਾ ਦੇਹ, ਹੇ waheguru ਮੈਨੂੰ ਦਾਤ ਬਖਸ਼, ਵਸਾਂ ਸੱਚ ਗਾਵਾਂ। ਮੈਂ ਇਸ ਸਾਧ ਸੰਗਤ ਦੇ ਵਿੱਚ ਸਦਾ ਲਈ ਟਿਕਿਆ ਰਹਾਂ। ਜਾਂ ਤੇ ਸਹਿਜੇ ਸਹਿਜ ਸਮਾਵਾਂ, ਅਤੇ ਜਿਸ ਸਾਧ ਸੰਗਤ ਦੀ ਬਰਕਤ ਦੇ ਨਾਲ ਮੈਂ ਆਤਮਿਕ ਅਡੋਲਤਾ ਵਿੱਚ ਟਿਕਿਆ ਰਵਾਂ। ਜਹਾਂ ਬਸਾਲੈ ਤਾਂ ਬੈਸਾਂ ਸੁਆਮੀ, ਜਹਾਂ ਭੇਜੇ ਤਾਂ ਜਾਵਾਂ। ਜਦੋਂ ਮੈਨੂੰ ਫਿਰ ਆਤਮਿਕ ਅਡੋਲਤਾ ਸਾਧ ਸੰਗਤ ਦੀ ਬਖਸ਼ਿਸ਼ ਦੁਆਰਾ ਮਿਲ ਗਈ, ਫਿਰ ਜਿੱਥੇ ਵੀ ਹੇ waheguru ਤੂੰ ਮੈਨੂੰ ਬਿਠਾਲਦਾ ਹੈ, ਮੈਂ ਉੱਥੇ ਹੀ ਜਾ ਕੇ ਬੈਠਦਾ ਹਾਂ। ਜਿੱਥੇ ਤੂੰ ਭੇਜਦਾ ਹੈ, ਮੈਂ ਉੱਥੇ ਹੀ ਜਾਂਦਾ ਹਾਂ। ਮੈਂ ਅਰਥਾਤ ਤੇਰੀ ਰਜ਼ਾ ਵਿੱਚ ਹੀ ਚੱਲਦਾ ਹਾਂ। ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾਂ। ਸਾਰੀ ਹੀ ਸ੍ਰਿਸ਼ਟੀ ਦੇ ਵਿੱਚ ਹਰ ਪਾਸੇ ਹੀ, ਸਾਰੀਆਂ ਹੀ ਨਗਰੀਆਂ ਦੇ ਵਿੱਚ ਉਹ ਇੱਕੋ ਹੀ ਰਾਜਾ, ਉਹ waheguru ਹੀ ਵਸ ਰਿਹਾ ਹੈ, ਉਸ ਦੀ ਹੀ ਸਾਰੇ ਪਾਸੇ ਜੋਤ ਹੈ। ਸਭੇ ਪਵਿੱਤ ਹੈ ਥਾਵਾਂ, ਕਿਉਂਕਿ ਉਹ waheguru ਸਾਰੇ ਪਾਸੇ ਵਸ ਰਿਹਾ ਹੈ, ਹਰ ਜਗ੍ਹਾ ਤੇ ਉਹ ਵਸ ਰਿਹਾ ਹੈ। ਇਸ ਕਰਕੇ ਸਾਰੇ ਹੀ ਥਾਂ ਪਵਿੱਤਰ ਹਨ। ਇਹ ਕਦੋਂ ਪਤਾ ਲੱਗਾ? ਜਦੋਂ ਸਾਧ ਸੰਗਤ ਦੇ ਵਿੱਚ ਆਏ। ਸਾਧ ਸੰਗਤ ਦੇ ਵਿੱਚ ਆ ਕੇ ਆਤਮਿਕ ਅਡੋਲਤਾ ਦੀ ਪ੍ਰਾਪਤੀ ਹੋਈ, ਤਾਂ ਇਹ ਪਤਾ ਲੱਗਾ ਕਿ ਉਹ waheguru ਦੀ ਜੋਤ ਸਾਰੇ ਪਾਸੇ ਸਮਾਈ ਹੋਈ ਹੈ, ਸਾਰੇ ਹੀ ਥਾਂ ਪਵਿੱਤਰ ਹਨ। ਭਗਤ ਕਬੀਰ ਜੀ ਜਦੋਂ ਆਪਣਾ ਸਰੀਰ ਛੱਡਣ ਲੱਗੇ, ਕਾਂਸ਼ੀ ਦੇ ਵਿੱਚ ਰਹਿ ਰਹੇ ਸਨ। ਉਹ ਕਾਂਸ਼ੀ ਤੋਂ ਫਿਰ ਉਹ ਮਗਹਰ ਚਲੇ ਗਏ ਉਸ ਵੇਲੇ, ਕਿਉਂਕਿ ਕਾਂਸ਼ੀ ਨੂੰ ਪਵਿੱਤਰ ਨਗਰੀ ਸਮਝਿਆ ਜਾਂਦਾ ਹੈ।
ਅਤੇ ਇਹ ਇੱਕ ਮਿਥਿਹਾਸ ਵੀ ਹੈ ਕਿ ਕਾਂਸ਼ੀ ਨੂੰ ਸ਼ਿਵ ਜੀ ਦਾ ਇੱਕ ਵਰ ਮਿਲਿਆ ਹੋਇਆ ਹੈ ਕਿ ਜਿਹੜਾ ਇੱਥੇ ਆਪਣਾ ਸਰੀਰ ਛੱਡੇਗਾ, ਉਹ ਬੈਕੁੰਠ ਵਿੱਚ ਜਾਵੇਗਾ। ਅਤੇ ਉਸ ਵੱਲੋਂ ਹੀ, ਸ਼ਿਵ ਜੀ ਵੱਲੋਂ ਹੀ ਮਗਹਰ ਨੂੰ ਸਰਾਪ ਦਿੱਤਾ ਹੋਇਆ ਹੈ ਕਿ ਜਿਹੜਾ ਮਗਹਰ ਦੇ ਵਿੱਚ ਮਰੇਗਾ, ਸਰੀਰ ਛੱਡੇਗਾ, ਉਹ ਨਰਕਾਂ ਵਿੱਚ ਜਾਵੇਗਾ। ਪਰ ਭਗਤ ਕਬੀਰ ਜੀ, ਜੋ ਕਿ ਆਤਮਿਕ ਅਡੋਲਤਾ ਦੇ ਵਿੱਚ ਟਿਕੇ ਹੋਏ ਸਨ, ਜਿਨ੍ਹਾਂ ਦੇ ਅੰਦਰ ਨਾਮ ਵਸਿਆ ਹੋਇਆ ਸੀ, ਉਹ ਸਰੀਰ ਆਪਣਾ ਛੱਡਣ ਵੇਲੇ ਕਾਂਸ਼ੀ ਨੂੰ ਛੱਡ ਕੇ, ਜਿਸ ਨੂੰ ਕਿ ਪਵਿੱਤਰ ਸਮਝਦੇ ਹਨ, ਮਗਹਰ ਦੇ ਵਿੱਚ ਚਲੇ ਗਏ, ਕਿਉਂਕਿ ਉਹਨਾਂ ਦੇ ਅੰਦਰ ਇਹ ਉਪਦੇਸ਼ ਸਮਾਇਆ ਹੋਇਆ ਸੀ, ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾਂ। ਕਿ ਸਾਰੀਆਂ ਨਗਰੀਆਂ ਦੇ ਵਿੱਚ ਉਹੀ ਇੱਕੋ ਹੀ waheguru ਸਮਾ ਰਿਹਾ ਹੈ ਅਤੇ ਸਾਰੇ ਹੀ ਪਵਿੱਤਰ ਹਨ। ਬੁਰਾ ਭਲਾ ਕਿਛ ਆਪਸ ਤੇ ਜਾਣਿਆ, ਏਹੀ ਸਗਲ ਵਿਕਾਰਾ। ਆਪਸ ਤੇ, ਆਪਣੇ ਆਪ ਤੋਂ, ਅਰਥਾਤ ਆਪਣੇ ਅੰਦਰੋਂ ਹਉਮੈ ਕਾਰਨ ਕੋਈ ਕਿਸੇ ਨੂੰ ਬੁਰਾ ਕਹਿੰਦਾ ਹੈ, ਕਿਸੇ ਨੂੰ ਭਲਾ ਕਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਹਨ, ਏਹੀ ਸਗਲ ਵਿਕਾਰਾ, ਇਹ ਹਉਮੈ ਹੀ ਸਾਰੇ ਵਿਕਾਰਾਂ ਦੀ ਜੜ ਹੈ। ਜਿਸ ਹਉਮੈ ਦੇ ਕਰਕੇ ਕੋਈ ਬੁਰਾ ਦਿਖਾਈ ਦਿੰਦਾ ਹੈ, ਕੋਈ ਭਲਾ ਦਿਖਾਈ ਦਿੰਦਾ ਹੈ। ਪਰ ਸਤਿਗੁਰੂ ਜੀ ਦਾ ਤਾਂ ਉਪਦੇਸ਼ ਤਾਂ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਜਿਸ ਦੇ ਅੰਦਰ ਇਹ ਉਪਦੇਸ਼ ਸਮਾ ਗਿਆ ਕਿ ਅਸੀਂ ਕਿਸੇ ਤੋਂ ਚੰਗੇ ਨਹੀਂ ਹਾਂ ਅਤੇ ਸਾਡੇ ਤੋਂ ਕੋਈ ਬੁਰਾ ਨਹੀਂ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਪ੍ਰਣਵਤ ਨਾਨਕ, ਨਾਨਕ ਕੱਕੇ ਨੂੰ ਕਿਉਂਕਿ ਔਂਕੜ ਹੈ, ਇਸ ਕਰਕੇ ਨਾਨਕ ਜੀ, ਸਤਿਗੁਰੂ ਜੀ ਕਹਿੰਦੇ ਹਨ, ਪ੍ਰਣਵਤ ਬੇਨਤੀ ਕਰਦੇ ਹਨ ਕਿ ਫਿਰ ਉਹ ਸੋਏ, ਉਹ ਜੋ waheguru ਹੈ, ਉਸ ਮਨੁੱਖ ਨੂੰ ਤਾਰ ਲੈਂਦਾ ਹੈ ਜਿਸ ਦੇ ਅੰਦਰ ਇਹ ਸਮਾ ਗਿਆ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਤੇ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ ਕਿ ਇਹ ਅੰਦਰ ਹਉਮੈ ਹੀ ਹੈ ਜਿਸ ਹਉਮੈ ਕਰਕੇ ਸਾਰੇ ਹੀ ਵਿਕਾਰ ਉਪਜਦੇ ਹਨ, ਸਾਰੇ ਹੀ ਵਿਕਾਰ ਪੈਦਾ ਹੁੰਦੇ ਹਨ, ਜਿਹੜੀ ਹਉਮੈ ਸਾਰੇ ਵਿਕਾਰਾਂ ਦਾ ਮੂਲ ਹੈ, ਉਸ ਕਰਕੇ ਹੀ ਸਾਨੂੰ ਕੋਈ ਬੁਰਾ ਦਿਸਦਾ ਹੈ, ਕੋਈ ਭਲਾ ਦਿਸਦਾ ਹੈ। ਇਹ ਫੁਰਮਾਇਆ ਖਸਮ ਕਾ ਹੋਆ, ਵਰਤੈ ਇਹ ਸੰਸਾਰਾ। ਪਰ ਇਹ ਵੀ ਹੁਕਮ ਉਸ waheguru ਦਾ ਹੀ ਹੋਇਆ ਹੋਇਆ ਹੈ ਕਿ ਇਹ ਕਈਆਂ ਨੂੰ ਹਉਮੈ ਚੰਬੜੀ ਹੋਈ ਹੈ। ਇਹ ਵੀ ਉਸ waheguru ਦਾ ਹੀ ਹੁਕਮ ਹੈ ਅਤੇ ਇਹ ਹੁਕਮ ਜੋ ਹੈ ਸਾਰੇ ਸੰਸਾਰ ਦੇ ਵਿੱਚ ਉਸ waheguru ਦਾ ਹੀ ਵਰਤ ਰਿਹਾ ਹੈ। ਇੰਦਰੀ ਧਾਤ ਸਬਲ ਕਹੀਅਤ ਹੈ, ਇੰਦਰੀ ਕਿਸ ਤੇ ਹੋਈ। ਇੰਦਰੀ, ਇਹ ਸਾਡੀਆਂ ਗਿਆਨ ਇੰਦਰੀਆਂ, ਕਰਮ ਇੰਦਰੀਆਂ, ਇਹਨਾਂ ਦੀ ਦੌੜ ਲੱਗੀ ਹੋਈ ਹੈ, ਇਹ ਦੌੜ ਭੱਜ ਦੇ ਵਿੱਚ ਪਈਆਂ ਹੋਈਆਂ ਨੇ। ਇੰਦਰੀ ਧਾਤ ਸਬਲ ਕਹੀਅਤ ਹੈ, ਅਤੇ ਸਾਰਾ ਸੰਸਾਰ ਇਹਨਾਂ ਇੰਦਰੀਆਂ ਨੂੰ ਬਲਵਾਨ ਕਹਿੰਦਾ ਹੈ। ਇੰਦਰੀ ਕਿਸ ਤੇ ਹੋਈ। ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਇੰਦਰੀਆਂ ਕਿਸ ਨੇ ਪੈਦਾ ਕੀਤੀਆਂ ਹਨ? ਇਹ ਇੰਦਰੀਆਂ ਵੀ ਤਾਂ ਉਸ waheguru ਨੇ ਹੀ ਪੈਦਾ ਕੀਤੀਆਂ ਨੇ। ਇਹ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਇਹ ਅੱਖਾਂ, ਇਹ ਨੱਕ, ਇਹ ਜਿਹਵਾ, ਇਹ ਚਮੜੀ, ਇਹ ਹੱਥ, ਇਹ ਪੈਰ, ਇਹ ਸਾਰੇ ਕਰਮ ਇੰਦਰੀ, ਜਿਨ੍ਹਾਂ ਦੇ ਕਰਕੇ ਦੌੜ ਭੱਜ ਸਾਰੇ ਸੰਸਾਰ ਦੇ ਵਿੱਚ ਲੱਗੀ ਹੈ, ਮਨ ਟਿਕਦਾ ਨਹੀਂ ਹੈ। ਪਰ ਇਹ ਇੰਦਰੀਆਂ ਕਿਸ ਤੇ ਹੋਈ, ਕਿਸ ਨੇ ਪੈਦਾ ਕੀਤੀਆਂ? ਉਸ waheguru ਨੇ ਹੀ। ਆਪੇ ਖੇਲ ਕਰੈ ਸਭ ਕਰਤਾ, ਐਸਾ ਬੂਝੈ ਕੋਈ। ਕੋਈ ਵਿਰਲਾ ਹੀ ਮਨੁੱਖ ਇਹੋ ਜਿਹੀ ਗੱਲ ਸਮਝਦਾ ਹੈ, ਜਿਹੜਾ ਸਾਧ ਸੰਗਤ ਵਿੱਚ ਆਉਂਦਾ ਹੈ, ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ ਹੈ, ਉਹੀ ਸਮਝਦਾ ਹੈ ਕਿ ਇਹ ਸਾਰਾ ਖੇਲ ਉਹ waheguru ਆਪ ਹੀ ਕਰ ਰਿਹਾ ਹੈ, ਇਹ ਉਸ ਦਾ ਖੇਲ ਹੀ ਹੈ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਿਧਾ ਤਦੇ ਬਿਨਾਸੀ। ਸਾਧ ਸੰਗਤ ਦੀ ਬਰਕਤ ਦੇ ਨਾਲ, ਗੁਰ ਪ੍ਰਸਾਦੀ, ਸਤਿਗੁਰੂ ਦੀ ਕਿਰਪਾ ਦੇ ਨਾਲ, ਏਕ ਲਿਵ ਲਾਗੀ, ਜਿਸ ਮਨੁੱਖ ਦੀ ਉਸ ਇੱਕ waheguru ਦੇ ਵਿੱਚ ਲਗਨ ਲੱਗ ਜਾਂਦੀ ਹੈ, ਲਿਵ ਲੱਗ ਜਾਂਦੀ ਹੈ, ਦੁਬਿਧਾ ਤਦੇ ਬਿਨਾਸੀ, ਜਦੋਂ ਸੁਰਤ ਉਸ waheguru ਦੇ ਨਾਲ ਜੁੜ ਗਈ, ਗੁਰੂ ਦੀ ਕਿਰਪਾ ਦੁਆਰਾ, ਸਾਧ ਸੰਗਤ ਦੀ ਬਖਸ਼ਿਸ਼ ਦੁਆਰਾ, ਫਿਰ ਉਸ ਦੇ ਅੰਦਰੋਂ ਦੁਵਿਧਾ ਜੋ ਹੈ, ਜੋ ਮੇਰ ਤੇਰ ਹੈ, ਇਹ ਸਾਰੀ ਖਤਮ ਹੋ ਜਾਂਦੀ ਹੈ। ਜੋ ਤਾਤ ਪਰਾਈ ਹੈ, ਉਹ ਸਾਰੀ ਖਤਮ ਹੋ ਜਾਂਦੀ ਹੈ। ਜੋ ਤਿਸ ਭਾਣਾ ਸੋ ਸਤ ਕਰ ਮਾਨਿਆ, ਕਾਟੀ ਜਮ ਕੀ ਫਾਂਸੀ। ਜੋ ਤਿਸ ਭਾਣਾ, ਜਿਹੜਾ ਮਨੁੱਖ ਉਸ ਦੇ ਭਾਣੇ ਨੂੰ ਸੱਤ ਕਰਕੇ ਮੰਨਦਾ ਹੈ, ਉਸ ਦੀ ਰਜ਼ਾ ਨੂੰ ਮੰਨ ਲੈਂਦਾ ਹੈ, ਕਾਟੀ ਜਮ ਕੀ ਫਾਂਸੀ, ਉਸ ਦੇ ਅੰਦਰੋਂ ਆਤਮਿਕ ਮੌਤ ਦੀ ਫਾਂਸੀ ਕੱਟੀ ਜਾਂਦੀ ਹੈ। ਉਸ ਨੂੰ ਫਿਰ ਆਤਮਿਕ ਮੌਤ ਨਹੀਂ ਆਉਂਦੀ, ਉਹ ਫਿਰ ਸਦਾ ਆਤਮਿਕ ਜੀਵਨ ਦੇ ਵਿੱਚ ਜਿਉਂਦਾ ਹੈ। ਭਣਤ ਨਾਨਕ ਲੇਖਾ ਮੰਗੈ ਕਵਣਾ, ਜਾਂ ਚੂਕਾ ਮਨ ਅਭਿਮਾਨਾ। ਸਤਿਗੁਰੂ ਜੀ ਕਹਿ ਰਹੇ ਹਨ, ਭਣਤ ਨਾਨਕ, ਨਾਨਕ ਕੱਕੇ ਨੂੰ ਔਂਕੜ ਹੈ, ਨਾਨਕ ਜੀ ਕਹਿ ਰਹੇ ਹਨ, ਲੇਖਾ ਮੰਗੈ ਕਵਣਾ, ਕੌਣ ਫਿਰ ਲੇਖਾ ਮੰਗ ਸਕਦਾ ਹੈ? ਜਾਂ ਚੂਕਾ ਮਨ ਅਭਿਮਾਨਾ, ਜਦੋਂ ਮਨ ਦੇ ਵਿੱਚੋਂ ਅਭਿਮਾਨ ਖਤਮ ਹੋ ਗਿਆ, ਹਉਮੈ ਖਤਮ ਹੋ ਗਈ, ਫਿਰ ਉਸ ਦਾ ਕੌਣ ਲੇਖਾ ਮੰਗ ਸਕਦਾ ਹੈ? ਕਿਉਂਕਿ ਜਿਸ ਦੇ ਅੰਦਰੋਂ ਹਉਮੈ ਖਤਮ ਹੋ ਗਈ, ਉਸ ਦੇ ਸਾਰੇ ਹੀ ਅਵਗੁਣ ਖਤਮ ਹੋ ਗਏ, ਫਿਰ ਇਸ ਕਰਕੇ ਉਸ ਦਾ ਕੋਈ ਲੇਖਾ ਨਹੀਂ ਹੁੰਦਾ। ਤਾਸ ਤਾਸ ਧਰਮ ਰਾਏ ਜਪਤ ਹੈ, ਪਏ ਸੱਚੇ ਕੀ ਸ਼ਰਣਾ। ਜਿਨ੍ਹਾਂ ਦੇ ਅੰਦਰੋਂ ਅਭਿਮਾਨ ਖਤਮ ਹੋ ਗਿਆ, ਹਉਮੈ ਖਤਮ ਹੋ ਗਈ, ਉਹ ਫਿਰ ਸਦਾ ਪਏ ਸੱਚੇ ਕੀ ਸ਼ਰਣਾ, ਉਹ ਸਦਾ ਉਸ ਸੱਚੇ ਦੀ ਸ਼ਰਨ ਦੇ ਵਿੱਚ ਪਏ ਰਹਿੰਦੇ ਹਨ। ਸੱਚਾ ਜੋ ਸਦਾ ਹੀ ਰਹਿਣ ਵਾਲਾ ਹੈ, ਜੋ ਅਵਿਨਾਸ਼ੀ ਹੈ, ਉਸ ਦੀ ਸ਼ਰਨ ਦੇ ਵਿੱਚ ਹੀ ਫਿਰ ਸਦਾ ਪਏ ਰਹਿੰਦੇ ਹਨ। ਤਾਸ ਤਾਸ ਧਰਮ ਰਾਏ ਜਪਤ ਹੈ। ਉਹ waheguru ਸੱਚਾ ਜਿਸ ਨੂੰ ਕਿ ਧਰਮ ਰਾਏ ਵੀ ਜਪਦਾ ਹੈ, ਧਰਮ ਰਾਏ ਵੀ ਜਿਸ ਤੋਂ ਡਰਦਾ ਹੈ, ਤਰਾਸ ਤਰਾਸ ਤਰਾਹ ਤਰਾਹ ਕਰਦਾ ਹੈ। ਤਰਾਹ ਤਰਾਹ ਕਰਨਾ ਅਰਥਾਤ ਡਰਨਾ, ਅਰਥਾਤ ਉਸ ਦੇ ਅਦਬ ਵਿੱਚ ਰਹਿੰਦਾ ਹੈ। ਉਸ waheguru ਨੂੰ ਜਿਸ ਨੂੰ ਕਿ ਧਰਮ ਰਾਏ ਵੀ ਜਪਦਾ ਹੈ, ਜਿਸ ਦੇ ਅਦਬ ਦੇ ਵਿੱਚ ਉਹ ਧਰਮ ਰਾਏ ਵੀ ਰਹਿੰਦਾ ਹੈ, ਫਿਰ ਜਿਨ੍ਹਾਂ ਦੇ ਅੰਦਰੋਂ ਇਹ ਹਉਮੈ ਖਤਮ ਹੋ ਜਾਂਦੀ ਹੈ, ਫਿਰ ਉਹ ਸਦਾ ਹੀ ਉਸ waheguru ਸੱਚੇ ਦੀ ਸ਼ਰਨ ਦੇ ਵਿੱਚ ਰਹਿੰਦੇ ਹਨ। ਕਿਉਂਕਿ ਹਉਮੈ ਖਤਮ ਹੋ ਗਈ, ਫਿਰ ਅੰਦਰ ਨਾਮ ਟਿਕ ਜਾਂਦਾ ਹੈ, ਕਿਉਂਕਿ ਇੱਕ ਹੀ ਵਸਤੂ ਅੰਦਰ ਟਿਕਣੀ ਹੈ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਜੇ ਦੂਜੀ ਪਾਸੇ ਕਰ ਦਈਏ, ਦੂਜੀ ਵਿੱਚੋਂ ਕੱਢ ਦਈਏ, ਤਾਂ ਹੀ ਹੋਰ ਵਿੱਚ ਵਸਤੂ ਸਮਾ ਸਕਦੀ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨ ਵਸੈ ਇੱਕ ਠਾਏ। ਹਉਮੈ ਅਤੇ ਨਾਮ, ਉਸ waheguru ਦਾ ਨਾਮ, ਇਹਨਾਂ ਦਾ ਆਪਸ ਵਿੱਚ ਵਿਰੋਧ ਹੈ। ਜੇ ਇੱਕ ਹੈ ਤਾਂ ਦੂਜਾ ਨਹੀਂ ਆਏਗਾ। ਇਸ ਕਰਕੇ ਦੋਵੇਂ ਇੱਕ ਜਗ੍ਹਾ ਦੇ ਉੱਤੇ ਨਹੀਂ ਆ ਸਕਦੇ। ਫਿਰ ਜਦੋਂ ਹਉਮੈ ਅੰਦਰੋਂ ਖਤਮ ਹੋ ਗਈ ਤੇ ਫਿਰ ਅੰਦਰ ਨਾਮ ਵਸ ਆਏਗਾ। ਹਉਮੈ ਖਤਮ ਹੁੰਦੀ ਹੈ ਸਾਧ ਸੰਗਤ ਵਿੱਚ ਆ ਕੇ। ਸਾਧ ਸੰਗਤ ਦੀ ਬਰਕਤ ਨਾਲ ਆਤਮਿਕ ਅਡੋਲਤਾ ਮਿਲਦੀ ਹੈ, ਮਨ ਡੋਲਣੋਂ ਹਟ ਜਾਂਦਾ ਹੈ, ਅੰਦਰੋਂ ਦੁਬਿਧਾ ਖਤਮ ਹੋ ਜਾਂਦੀ ਹੈ, ਮਨ ਉਸ waheguru ਨਾਲ ਜੁੜ ਜਾਂਦਾ ਹੈ। ਫਿਰ ਇਸ ਤਰ੍ਹਾਂ ਉਸ waheguru ਦੀ ਪ੍ਰਾਪਤੀ ਹੋ ਜਾਂਦੀ ਹੈ, ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਅੱਗੇ ਇਹੀ ਅਰਦਾਸ ਕਰੀਏ, ਜਿਸ ਤਰ੍ਹਾਂ ਇਸ ਸ਼ਬਦ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹਨ, ਬਾਬਾ ਦੇ waheguru ਮੈਨੂੰ ਇਹ ਦਾਤ ਦੇ, ਵਸਾਂ ਸੱਚ ਗਾਵਾਂ, ਕਿ ਮੈਂ ਸਦਾ ਇਸ ਸਾਧ ਸੰਗਤ ਦੇ ਵਿੱਚ ਹੀ ਟਿਕਿਆ ਰਵਾਂ, ਸਾਧ ਦੇ ਸੰਗਤ ਦੇ ਵਿੱਚ ਹੀ ਆਪਣਾ ਵਾਸਾ ਕਰ ਲਵਾਂ। ਸਤਿਗੁਰੂ ਕਿਰਪਾ ਕਰਨ, ਆਪਣੀ ਬਖਸ਼ਿਸ਼ ਕਰਨ, ਅਸੀਂ ਵੀ ਸਾਧ ਸੰਗਤ ਦੇ ਵਿੱਚ ਆ ਕੇ ਉਸ waheguru ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜੀਏ, ਉਸ ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜ ਕੇ ਉਸ waheguru ਦੇ ਗੁਣ ਗਾਈਏ, ਤਾਂ ਜੋ ਆਪਣਾ ਵੀ ਜਨਮ ਜੋ ਹੈ ਇਹ ਸਫਲਾ ਹੋ ਜਾਵੇ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।